ਲੋਕਤੰਤਰ ਦੀ ਮੁੱਢਲੀ ਇਕਾਈ ਪੰਚਾਇਤ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਾਰੇ ਹੀ ਪੰਜਾਬੀਆਂ ਦੀ ਨਿਗਾਹਾਂ ਇਸ ਗੱਲ ਦੇ ਉੱਪਰ ਨੇ ਕਿ ਆਖਰ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ, ਪੰਚਾਇਤੀ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇਹ ਚੋਣਾਂ ਆਖਰ ਕਰਾਊਗੀ ਕਦੋਂ? ਦੋਸਤੋ ਸਤਿ ਸ਼੍ਰੀ ਅਕਾਲ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਜਿਹੜੇ ਦੋਸਤ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਜਦੋਂ ਅਸੀਂ ਹੋਰ ਕਿਸੇ ਵੀ ਮਾਮਲੇ ਦੇ ਉੱਪਰ ਕੋਈ ਖਬਰ ਲੈ ਕੇ ਆਵਾਂਗੇ ਉਹ ਖਬਰ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ ਉਦੋਂ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਸੋ ਸਭ ਤੋਂ ਪਹਿਲਾਂ ਤੁਸੀਂ ਚੈਨਲ ਕਰੋ ਸਬਸਕ੍ਰਾਈਬ, ਜਦੋਂ ਅਸੀਂ ਹੋਰ ਵੀ ਕੋਈ ਵੀਡੀਓ ਪਾਵਾਂਗੇ ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ, ਲੈਪਟਾਪ, ਕੰਪਿਊਟਰ ਦੀ ਸਕਰੀਨ ਦੇ ਉੱਪਰ ਹੋਊਗੀ। ਦੋਸਤੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਸ ਵੇਲੇ ਤਕਰੀਬਨ 2.25 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਤੇ ਹੁਣ ਸਾਰੇ ਹੀ ਪੰਜਾਬੀਆਂ ਦੀ ਜਿਹੜੀਆਂ ਨਿਗਾਹਾਂ ਨੇ ਉਹ ਇਸ ਗੱਲ ਦੇ ਉੱਪਰ ਨੇ ਕਿ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹ ਪੰਚਾਇਤੀ ਚੋਣ ਕਦੋਂ ਕਰਾਉਣਗੇ। ਇਹਨੂੰ ਲੈ ਕੇ ਅਲੱਗ-ਅਲੱਗ ਕਨਸੋਹਾਂ ਨੇ। ਹੁਣ ਤੱਕ ਜੋ ਵੀ ਜਾਣਕਾਰੀ ਆਪਣੇ ਕੋਲ ਹੈਗੀ ਹੈ ਉਹ ਉਸ ਜਾਣਕਾਰੀ ਨਾਲ ਤੁਹਾਡੀ ਅਸੀਂ ਸਾਂਝ ਪਵਾਵਾਂਗੇ, ਤੁਸੀਂ ਆਪ ਆਈਡੀਆ ਲਾ ਸਕਦੇ ਹੋ। ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਮੈਂ ਦੱਸ ਦੇਵਾਂ ਕਿ ਹੁਣ ਪੰਜਾਬ ਦੇ ਵਿੱਚ ਪ੍ਰਬੰਧਕ ਲਾਏ ਹੋਏ ਨੇ ਤੇ ਪੰਜਾਬ ਦੀਆਂ ਜਿਹੜੀਆਂ ਪੰਚਾਇਤਾਂ ਨੇ ਉਹ ਪੰਚਾਇਤਾਂ ਭੰਗ ਨੇ, ਕਿਉਂਕਿ 30 ਦਸੰਬਰ 2018 ਨੂੰ ਪਿਛਲੀ ਚੋਣ ਹੋਈ ਸੀ 18 ਦੇ ਵਿੱਚ, ਤੇ ਜਨਵਰੀ ਦੇ ਪਹਿਲੇ ਹਫਤੇ 2024 ਦੇ ਵਿੱਚ ਜਿਹੜੀਆਂ ਪੰਚਾਇਤਾਂ ਸੀ ਉਹ ਪੰਚਾਇਤਾਂ ਦੋਸਤੋਂ ਭੰਗ ਹੋ ਗਈਆਂ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਪ੍ਰਬੰਧਕ ਲਾਏ ਹੋਏ ਨੇ। ਉਦੋਂ ਤੋਂ ਕਨਸੋਹਾਂ ਨੇ ਕਿ ਆਖਰ ਆਮ ਆਦਮੀ ਪਾਰਟੀ ਕਦੋਂ ਇਹ ਚੋਣਾਂ ਕਰਾਊਗੀ। ਇਹ ਇੱਕ ਨਾਲੋਂ ਨਾਲ ਗੱਲਬਾਤ ਚੱਲਦੀ ਰਹੀ। ਤਾਂ ਇਸ ਤੋਂ ਤੁਸੀਂ ਦੇਖੋ ਕਿ ਪਹਿਲਾਂ ਕਿਹਾ ਗਿਆ ਕਿ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਇਹਨਾਂ ਮਹੀਨਿਆਂ ਦੇ ਵਿੱਚ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ, ਪਰ ਇਹਨਾਂ ਮਹੀਨਿਆਂ ਦੇ ਵਿੱਚ ਪੰਚਾਇਤੀ ਚੋਣਾਂ ਨਹੀਂ ਹੋਈਆਂ, ਕਿਉਂਕਿ ਮਈ ਦੇ ਵਿੱਚ ਜਾ ਕੇ, ਮਈ ਜੂਨ ਦੇ ਵਿੱਚ ਜਾ ਕੇ ਲੋਕ ਸਭਾ ਦੀ ਚੋਣ ਆ ਗਈ, ਦੇਸ਼ ਦੀ ਲੋਕ ਸਭਾ ਦੀ ਚੋਣ ਆ ਗਈ ਅਤੇ ਸਾਰੀਆਂ ਸਰਕਾਰਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੀ ਇਹ ਵੀ ਲੋਕ ਸਭਾ ਚੋਣਾਂ ਦੇ ਵਿੱਚ ਰੁੱਝ ਗਈ। ਤਾਂ ਲੋਕ ਸਭਾ ਚੋਣਾਂ ਤੋਂ ਬਾਅਦ ਇੱਕਦਮ ਜਲੰਧਰ ਦੀ ਜਿਮਨੀ ਚੋਣ ਆ ਗਈ। ਸ਼ੀਤਲ ਅੰਗੁਰਾਲ ਨੇ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਤੋਂ ਬੀਜੇਪੀ ਜੁਆਇਨ ਕਰ ਲਈ ਸੀ ਤੇ ਆਮ ਆਦਮੀ ਪਾਰਟੀ ਉੱਥੇ ਰੁੱਝ ਗਈ। ਤਾਂ ਹੁਣ ਆਖਰ ਅੱਜ ਹੁਣ ਜਿਮਨੀ ਜਲੰਧਰ ਦੀ ਜਿਮਨੀ ਚੋਣ ਤੋਂ ਬਾਅਦ ਅੱਜ ਆਪਾਂ ਬੈਠੇ ਹਾਂ, ਗੱਲ ਕਰ ਰਹੇ ਹਾਂ ਕਿ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ। ਤਾਜ਼ਾ ਜਿਹੜੇ ਰਾਜ ਚੋਣ ਕਮਿਸ਼ਨ ਨੇ ਤਾਜ਼ਾ ਜਿਹੜੀ ਜਾਣਕਾਰੀ ਆਈ ਹੈ ਉਹ ਹੈਗੀ ਹੈ ਕਿ ਰਾਜ ਚੋਣ ਕਮਿਸ਼ਨ ਨੇ ਪੂਰੀਆਂ ਤਿਆਰੀਆਂ ਖਿੱਚੀਆਂ ਹੋਈਆਂ ਨੇ। ਸਰਕਾਰ ਵੱਲੋਂ ਆਫੀਸ਼ੀਅਲ ਤੌਰ ਦੇ ਉੱਪਰ ਹਜੇ ਕੋਈ ਹੁਕਮ ਨਹੀਂ ਹੈਗਾ, ਪਰ ਰਾਜ ਚੋਣ ਕਮਿਸ਼ਨ ਪੂਰਾ ਤਿਆਰ ਹੈ ਕਿ ਜਿਸ ਵੇਲੇ ਵੀ ਹੁਕਮ ਹੋਊਗਾ ਉਸ ਵੇਲੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਡੰਕਾ ਅਸੀਂ ਵਜਾ ਦਿਆਂਗੇ। ਪਰ ਕਹਿੰਦੇ ਕਿ ਆਮ ਆਦਮੀ ਪਾਰਟੀ ਫਿਲਹਾਲ ਤਿਆਰ ਨਹੀਂ ਹੈਗੀ। ਤਿਆਰ ਕਹਿੰਦੇ ਕਿ ਕਿਉਂ ਨਹੀਂ ਹੈਗੀ? ਉਸ ਕਰਕੇ ਕਿ ਆਮ ਆਦਮੀ ਪਾਰਟੀ ਸੋਚ ਰਹੀ ਹੈ ਕਿ ਕਿਉਂ ਨਾ ਜਿਹੜੀਆਂ ਪੰਚਾਇਤੀ ਚੋਣਾਂ ਨੇ ਇਹ ਚੋਣਾਂ ਜਿਹੜੀ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਪੈਂਡਿੰਗ ਨੇ ਉਹਨਾਂ ਤੋਂ ਬਾਅਦ ਕਰਵਾ ਲਈ ਜਾਵੇ। ਤੇ ਇਹ ਜ਼ਿਮਨੀ ਚੋਣਾਂ ਕਦੋਂ ਹੋ ਸਕਦੀਆਂ ਨੇ? ਇਹਨਾਂ ਦੇ ਹੋਣ ਦੇ ਅਸਾਰ ਨੇ ਜਦੋਂ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀ ਇਲੈਕਸ਼ਨ ਹੋਣੀ ਹੈ, ਉਹ ਮੇਰੇ ਖਿਆਲ ਤੋਂ ਕਿ ਸਤੰਬਰ ਅਕਤੂਬਰ ਦੇ ਮਹੀਨੇ ਦੇ ਵਿੱਚ, ਯਾਨੀ ਕਿ ਜੇ ਸਤੰਬਰ ਅਕਤੂਬਰ ਦੇ ਵਿੱਚ ਪੰਜਾਬ ਦੇ ਵਿੱਚ ਬਾਈਪੋਲ ਜਿਹੜੀ ਚਾਰ ਪੈਂਡਿੰਗ ਨੇ ਆਹ ਹੋਣਗੀਆਂ ਤੇ ਉਸ ਤੋਂ ਬਾਅਦ ਜਾ ਕੇ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਹੋ ਸਕਦੀ ਆ। ਇੱਕ ਤਾਂ ਡੇਰਾ ਬਾਬਾ ਨਾਨਕ ਦੀ ਸੀਟ ਆ, ਬਰਨਾਲਾ ਦੀ ਸੀਟ ਆ, ਗਿੱਦੜਬਾਹਾ ਦੀ ਸੀਟ ਆ ਤੇ ਹੁਸ਼ਿਆਰਪੁਰ ਦੀ ਚੱਬੇਵਾਲ ਦੀ ਸੀਟ ਆ। ਇਹਨਾਂ ਦੇ 4 MLA Punjab ਦੇ ਉਹ ਮੈਂਬਰ ਆਫ ਪਾਰਲੀਮੈਂਟ ਬਣ ਗਏ, ਪਾਰਲੀਮੈਂਟ ਦੇ ਵਿੱਚ ਚਲੇ ਗਏ। ਪਿੱਛੇ ਵਿਧਾਨ ਸਭਾ ਦੀਆਂ ਸੀਟਾਂ ਖਾਲੀ ਹੋ ਗਈਆਂ ਜਿਨ੍ਹਾਂ ਦੇ ਉੱਪਰ ਜ਼ਿਮਨੀ ਚੋਣ ਹੋਣੀ ਹੈ। ਤਾਂ ਆਮ ਆਦਮੀ ਪਾਰਟੀ ਦੋਸਤੋ ਇਹ ਸੋਚ ਰਹੀ ਹੈ ਕਿ ਅਸੀਂ ਉਹ ਕਰਵਾ ਦਈਏ। ਤੇ ਕਿਉਂਕਿ ਹੁਣ ਜਿਵੇਂ ਦੇਖੋ ਕਿ ਬਰਸਾਤਾਂ ਦਾ ਮੌਸਮ ਹੈ, ਬਰਸਾਤਾਂ ਦੇ ਮੌਸਮ ਦੇ ਵਿੱਚ ਜਿਵੇਂ 4 ਨਗਰ ਨਿਗਮ ਦੀਆਂ ਚੋਣਾਂ ਪੈਂਡਿੰਗ ਨੇ, 42 ਮਿਊਨਿਸਪਲ ਕੌਂਸਲ ਦੀਆਂ ਚੋਣਾਂ ਪੈਂਡਿੰਗ ਨੇ, ਮਾਮਲੇ ਹਾਈ ਕੋਰਟ ਦੇ ਵਿੱਚ ਵੀ ਹੈਗੇ ਨੇ। ਜੇਕਰ ਇਹਨਾਂ ਦਿਨਾਂ ਦੇ ਵਿੱਚ ਚੋਣ ਹੁੰਦੀ ਹੈ ਤਾਂ ਸ਼ਹਿਰਾਂ ਦੀ ਜਿਹੜੀ ਸਥਿਤੀ ਹੈ ਅੰਦਰੂਨੀ ਉਹ ਠੀਕ ਨਹੀਂ ਹੈਗੀ, ਸੀਵਰੇਜ ਪਾਣੀ ਨਾਲ ਭਰੇ ਹੋਏ ਨੇ ਤੇ ਰਸਤੇ ਠੀਕ ਨਹੀਂ ਹੈਗੇ। ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਜੇਕਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਚੋਣਾਂ ਕਰਾਵਾਂਗੇ ਤਾਂ ਕਿਹੜਾ ਮੂੰਹ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ, ਕਿਉਂਕਿ ਬਰਸਾਤਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਸਭ ਕੁਝ ਹੋਣਾ ਸੁਭਾਵਿਕ ਹੈ, ਆਮ ਹੈ। ਦੋਸਤੋ, ਬੀਤੇ ਕੱਲ੍ਹ ਅਜੀਤ ਨੇ ਵੀ ਇੱਕ ਖਬਰ ਲਾਈ ਸੀ। ਅਜੀਤ ਨੇ ਕਿਹਾ ਸੀ ਕਿ 6 ਮਹੀਨੇ ਤੋਂ ਵੱਧ ਸਮਾਂ ਜੇਕਰ ਆਮ ਆਦਮੀ ਪਾਰਟੀ ਪੰਚਾਇਤੀ ਚੋਣਾਂ, ਨਗਰ ਨਿਗਮ ਚੋਣਾਂ, ਸਮਤੀਆਂ ਚੋਣਾਂ ਨੂੰ ਲੰਘਾਉਂਦੀ ਹੈ ਤਾਂ ਕੀ ਉਹ ਸੰਵਿਧਾਨ ਅਨੁਸਾਰ ਜਾਇਜ਼ ਹੈ? ਕੀ ਸੰਵਿਧਾਨ ਇਸ ਚੀਜ਼ ਦੀ ਤੁਹਾਨੂੰ ਪਰਮਿਸ਼ਨ ਦਿੰਦਾ ਕਿ ਤੁਸੀਂ ਜਿਹੜੀਆਂ ਚੋਣਾਂ ਨੇ 6 ਮਹੀਨੇ ਤੋਂ ਵੱਧ ਸਮਾਂ ਤੁਸੀਂ ਲੰਘਾ ਸਕਦੇ ਹੋ? 13,242 ਪੰਜਾਬ ਦੇ ਵਿੱਚ ਪੰਚਾਇਤਾਂ ਨੇ, 153 ਬਲਾਕ ਸਮਤੀਆਂ ਨੇ, 22 ਜ਼ਿਲ੍ਹਾ ਪ੍ਰੀਸ਼ਦ ਨੇ, 4 ਨਗਰ ਨਿਗਮ ਦੀਆਂ ਚੋਣਾਂ ਹੋਣੀਆਂ ਨੇ, 42 ਮਿਊਨਿਸਪਲ ਕੌਂਸਲ ਦੀਆਂ ਚੋਣਾਂ ਹੋਣੀਆਂ ਨੇ। ਤੇ ਇਹ ਚੋਣਾਂ ਸਾਰੀਆਂ ਜਿਹੜੀ ਹੈਗੀਆਂ ਲਟਕੀਆਂ ਹੋਈਆਂ ਨੇ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਵਾਰ-ਵਾਰ ਇਸ ਮਾਮਲੇ ਦੇ ਉੱਪਰ ਵੀ ਕਿਹਾ ਕਿ ਤੁਸੀਂ ਸਾਨੂੰ ਦੱਸੋ ਕਿ ਚੋਣਾਂ ਕਿਉਂ ਨਹੀਂ ਹੋ ਰਹੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਉੱਥੇ ਟਾਈਮ ਮੰਗ ਰਹੀ ਹੈ ਕਿ ਸਾਨੂੰ ਇਸ ਜਵਾਬ ਦਾਇਰ ਕਰਨ ਦੇ ਵਿੱਚ ਸਾਨੂੰ ਜਿਹੜਾ ਟਾਈਮ ਹੈ ਉਹ ਟਾਈਮ ਦਿੱਤਾ ਜਾਵੇ। ਤਾਂ ਅੱਜ ਵੀ ਅਖਬਾਰਾਂ ਦੇ ਵਿੱਚ ਖਬਰ ਛਪੀ ਹੈ ਕਿ ਪੰਚਾਂ ਸਰਪੰਚਾਂ ਦੇ ਰਾਖਵੇਂਕਰਨ ਸੰਬੰਧੀ ਜਲਦੀ ਨੋਟੀਫਿਕੇਸ਼ਨ ਜਾਰੀ ਕਰਨ ਦੀ ਹਦਾਇਤ। ਕਿ ਪੰਚਾਂ ਸਰਪੰਚਾਂ ਦੇ ਜਿਹੜੇ ਰਾਖਵੇਂਕਰਨ ਨੇ, ਰਾਖਵਾਂਕਰਨ ਤੁਹਾਨੂੰ ਪਤਾ ਹੀ ਹੈ ਕਿ ਕੀ ਹੁੰਦਾ, ਕੈਟਾਗਰਾਈਜ਼ ਕਰਦੇ ਨੇ ਹਰ ਇੱਕ ਚੀਜ਼ ਨੂੰ ਉਹ, ਕਿ ਉਹਨੂੰ ਹੁਕਮ ਦੇ ਦਿੱਤੇ ਗਏ, ਨੋਟੀਫਿਕੇਸ਼ਨ ਜਿਹੜਾ ਹੈਗਾ ਉਹ ਜਾਰੀ ਕਰਨ ਦੀ ਹਦਾਇਤ ਦੇ ਦਿੱਤੀ ਹੈ। ਹੁਣ ਸਵਾਲ ਇੱਥੇ ਖੜ੍ਹਾ ਹੁੰਦਾ ਕਿ ਜਿਵੇਂ ਕਿਹਾ ਜਾ ਰਿਹਾ ਕਿ 6 ਮਹੀਨੇ ਤੋਂ ਵੱਧ ਸਮਾਂ ਆਮ ਆਦਮੀ ਪਾਰਟੀ ਲੰਘਾ ਨਹੀਂ ਸਕਦੀ। ਹਾਲਾਂਕਿ ਆਮ ਆਦਮੀ ਪਾਰਟੀ ਨੇ ਪਹਿਲਾਂ ਇੱਕ ਫੈਸਲਾ ਵੀ ਲੈ ਲਿਆ ਸੀ ਜਿਹਦੇ 'ਚ 2 IAS ਅਫਸਰ ਸਸਪੈਂਡ ਵੀ ਕੀਤੇ ਸੀ। ਉਹ ਸੀ ਕਿ ਅਗਸਤ ਦੇ ਵਿੱਚ ਆਮ ਆਦਮੀ ਪਾਰਟੀ ਨੇ, ਅਗਸਤ 23 ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦੀਆਂ ਪੰਚਾਇਤਾਂ ਭੰਗ ਕਰਤੀਆਂ ਸੀ। ਜਦੋਂ ਪੰਚਾਇਤ ਯੂਨੀਅਨ ਹਾਈ ਕੋਰਟ ਚਲੇ ਗਏ, ਹਾਈ ਕੋਰਟ ਨੇ ਉਹ ਬਹਾਲ ਕਰਤੀਆਂ। ਤੇ ਉਸ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਸੀ, ਮਾਹੌਲ ਭਖਿਆ ਹੋਇਆ ਸੀ।
ਹੁਣ ਆਮ ਆਦਮੀ ਪਾਰਟੀ ਜਾਂ ਤਾਂ ਇੱਕ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਜਿਹੜੀਆਂ ਇਹ ਚੋਣਾਂ ਨੇ ਸਾਰੀਆਂ, ਨਗਰ ਨਿਗਮ 42, ਮਿਊਨਿਸਪਲ ਕੌਂਸਲ, 13,241 ਪੰਚਾਇਤਾਂ, 153 ਬਲਾਕ ਸਮਤੀਆਂ, ਪੰਚਾਇਤ ਸਮਤੀਆਂ ਤੇ 22 ਜ਼ਿਲ੍ਹਾ ਪ੍ਰੀਸ਼ਦ, ਇਹ ਚੋਣਾਂ ਜਾਂ ਤਾਂ ਸਰਕਾਰ ਹੁਣ ਸਤੰਬਰ ਦੇ ਵਿੱਚ ਕਰਵਾ ਸਕਦੀ ਆ, ਕਿਸੇ ਵੇਲੇ ਅਨਾਉਂਸਮੈਂਟ ਹੋ ਸਕਦੀ ਹੈ ਕਿ ਜੇਕਰ ਸਤੰਬਰ ਦੇ ਵਿੱਚ ਨਹੀਂ ਹੁੰਦੀ ਚੋਣਾਂ ਤਾਂ ਇਹ ਇਲੈਕਸ਼ਨ ਹੋਊਗੀ ਜਾ ਕੇ ਜਿਮਨੀ ਚੋਣਾਂ ਤੋਂ ਬਾਅਦ, ਯਾਨੀ ਕਿ ਨਵੰਬਰ ਦੇ ਗੇੜ ਦੇ ਵਿੱਚ ਜਾ ਕੇ ਚੋਣਾਂ ਹੋ ਸਕਦੀਆਂ ਨੇ। ਇਹ ਜ਼ਰੂਰ 705 ਬਣੀ ਹੋਈ ਹੈ। ਪੰਜਾਬ ਸਰਕਾਰ ਹਾਲੇ ਫਿਲਹਾਲ ਇਹਤੇ ਕੁਛ ਬੋਲ ਨਹੀਂ ਰਹੀ। ਪਿਛਲੇ ਦਿਨ ਭਗਵੰਤ ਮਾਨ ਸਾਹਿਬ ਨੇ ਜਿਹੜੇ ਅਧਿਕਾਰੀਆਂ ਦੇ ਨਾਲ ਮੀਟਿੰਗ ਪੰਚਾਇਤੀ ਮਾਮਲੇ ਨੂੰ ਲੈ ਕੇ ਕੀਤੀ ਸੀ, ਵਾਰਡਬੰਦੀ ਦਾ ਕੰਮ ਵੀ ਉਦੋਂ ਚੱਲ ਰਿਹਾ ਸੀ, ਤੇ ਹੁਣ ਦੇਖਣ ਵਾਲਾ ਹੋਊਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਸਰਕਾਰ ਕੀ ਆਪਣਾ ਰੁਖ ਅਪਣਾਉਂਦੀ ਹੈ।